ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਦੋਸਤੋ। ਨਵਾਂ ਪਿੰਡ ਫਤਿਹਪੁਰ ਬਿਲਕੁਲ ਨਜ਼ਦੀਕ ਆ, ਇੱਕ ਪਾਸੇ ਦੋਸਤੋ ਮਹਿਮੂਦਪੁਰਾ ਪਿੰਡ ਥੋੜ੍ਹੀ ਦੂਰੀ ਤੇ ਆ, ਅਲਗੋਂ ਕੋਠੀ, ਡਿੱਬੀਪੁਰਾ, ਅਮਰਕੋਟ ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਦੋਸਤੋ ਕਸਬੇ ਆ, ਸ਼ਹਿਰ ਆ, ਛੋਟੇ ਆ, ਪਿੰਡ ਆ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਆ ਪਿੰਡ ਜਗਤਪੁਰੇ ਕਰਨੀ ਆ। ਵੀਰ ਸੰਦੀਪ ਮੇਰੇ ਨਾਲ ਹੋਵੇਗਾ, ਬਿਲਕੁਲ ਓਨਰ ਮਾਲਕ ਆ ਤੇ ਘਰ ਦੇ ਪਸ਼ੂ ਆ ਦੋਸਤੋ, ਘਰੇਲੂ ਪਸ਼ੂ ਤੁਹਾਨੂੰ ਦਿਖਾ ਦਾਂਗੇ। ਤੇ ਕਿਸੇ ਤਰ੍ਹਾਂ ਦਾ ਚਲੋ ਵਪਾਰ ਦਾ ਕੰਮ ਤਾਂ ਨਹੀਂਗਾ ਫਿਲਹਾਲ, ਜਿਹੜੇ ਘਰ ਦੇ ਪਸ਼ੂ ਆ, ਇੱਕ ਤਾਂ ਮੱਝ ਬਿਲਕੁਲ ਸੂਈ ਆ, ਸਮਾਂ ਕਿੰਨਾ ਕੁ ਹੋ ਗਿਆ ਉਹ ਪੂਰੀ ਡਿਟੇਲ ਲੈ ਲਾਂਗੇ। ਬੱਚਾ ਨਾਲ ਹੋਵੇਗਾ, ਨਾਲ ਮੇਲ ਕਾਫ ਕੱਟਾ। ਇੱਕ ਔਸਰ ਝੋਟੀ ਆ ਦੋਸਤੋ, ਟੀਕਾ AI ਕਰਵਾਈ ਹੈ ਇਸ ਝੋਟੀ ਨੂੰ, ਪਰ ਕਿੰਨਾ ਕੁ ਸਮਾਂ ਹੋ ਗਿਆ AI ਕਰਵਾਈ ਨੂੰ ਤੇ ਕਿਸ ਸੀਮਨ ਦੀ ਜਿਹੜੀ ਦੋਸਤੋ ਆਪ ਇਹ ਬੱਚੀ ਆ ਝੋਟੀ, ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ। ਝੋਟੀ ਬਿਲਕੁਲ ਵੱਤਰ ਤੇ ਆ, ਜੇਕਰ ਦੋਸਤੋ ਰਹਿ ਜਾਂਦੀ ਆ ਤੇ ਲੱਕ ਹੈਗਾ ਹਰ ਇੱਕ ਵੀਰ ਦਾ ਜਿਹੜਾ ਵੀਰ ਖਰੀਦੂਗਾ, ਜੇਕਰ ਨਹੀਂ ਵੀ ਰਹਿੰਦੀ ਦੋਸਤੋ ਤੇ ਬਿਲਕੁਲ ਅੱਗੇ AI ਦੇ ਕਾਬਲ ਆ, ਭਾਰੇ ਪਿੰਡੇ ਦੇ ਵਿੱਚ ਆ, ਵਜਨ ਵੱਟੇ ਵਾਲੀ ਆ ਤੇ ਕੁੰਡੀ ਬਿਲਕੁਲ ਚੂਰ ਹੈਗੀ ਆ। ਇੱਕ ਨੀਲੀ ਰਾਵੀ ਦੀ ਤੁਹਾਨੂੰ ਆਪਾਂ ਕੱਟੀ ਦਿਖਾ ਦਾਂਗੇ ਜੀ। ਤੇ ਸਭ ਤੋਂ ਪਹਿਲਾਂ ਵੀਰੇ ਸੰਦੀਪ, ਕੀ ਹਾਲ ਚਾਲ ਨੇ?
ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਕਾਇਮ ਜੀ?
ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ। ਸੰਦੀਪ ਭਾਈ, ਕਾਫੀ ਚਿਰ ਬਾਅਦ ਵੀਡੀਓ ਪਾ ਰਹੇ ਆ। ਇੱਕ ਪਹਿਲਾਂ ਵੀਡੀਓ ਪਾਈ ਸੀ, ਘਰੇਲੂ ਪਸ਼ੂ ਸੀ ਆਪਣੇ ਕੋਲ, ਤੇ ਅੱਜ ਫਿਲਹਾਲ ਇੱਕ ਮੱਝ ਆਪਾਂ ਦਿਖਾ ਦਾਂਗੇ।
ਹਾਂਜੀ ਹਾਂਜੀ।
ਮਹੀਨੇ ਕੁ ਦੇ ਲੱਗ ਸਮ ਜਿਹੜੀ ਬਿਲਕੁਲ ਸੂਈ ਹੋਵੇਗੀ ਨਾ ਜੀ,
ਹਾਂਜੀ ਹਾਂਜੀ ਹਾਂਜੀ, ਇੱਥੇ ਕਿ ਮਹੀਨੇ ਡੇਢ ਮਹੀਨੇ ਸੀ।
ਮਹੀਨੇ ਡੇਢ ਕੁ ਦੀ ਹੈ।
ਹਾਂਜੀ।
ਤੇ ਇੱਕ ਇਹ ਝੋਟੀ ਆ ਜੀ, ਹਨਾ?
ਹਾਂਜੀ, ਇਹ ਝੋਟੀ।
ਝੋਟੀ ਝਾਟੀ ਵੀ ਕਾਫੀ ਜਿਹੜੀ ਦੋਸਤੋ ਕੁੰਡੀ ਆ, ਸ਼ੌਕੀਨ ਆ, ਸੋ ਸ਼ੌਕੀਨ ਵੀਰਾਂ ਦੇ ਲਈ ਆ, ਕਿਉਂਕਿ ਛੋਟਾ ਪਸ਼ੂ ਜਿਹੜਾ ਦੋਸਤੋ ਸਾਂਭਣਾ ਸੰਭਾਉਣਾ ਕੋਈ 2-2.5 ਸਾਲ ਦਾ ਸਮਾਂ ਲੱਗ ਜਾਂਦਾ।
ਹਾਂਜੀ।
ਇੱਥੇ ਬਣਿਆ ਥਣਿਆ ਤੁਹਾਨੂੰ ਜਿਹੜਾ ਪਸ਼ੂ ਮਿਲ ਜੂਗਾ। ਅੱਗੇ AI ਪੁੱਛ ਲੈਂਦੇ ਆ ਵੀਰ ਤੋਂ। ਫਿਲਹਾਲ ਇੱਕ ਵਾਰੀ ਆਪਾਂ ਸਟਾਰਟਿੰਗ ਪਾਈ। ਸੰਦੀਪ ਇੱਧਰੋਂ ਹੀ ਆ ਜਾਓ ਵੀਰ, ਸਟਾਰਟ ਕਰ ਲਈਏ। ਮੱਝ ਤੋਂ ਸ਼ੁਰੂ ਕਰ ਲੈਂਦੇ ਆ। ਕੀ ਇਨਫੋਰਮੇਸ਼ਨ ਆ ਬਾਈ ਸੰਦੀਪ ਇਹਦੀ ਵੀਰੇ?
ਇਹ ਵੀਰ ਜੀ ਤੀਜੇ ਸੂਏ ਸੂਈ ਹੈ।
ਤੀਜੇ ਸੂਬੇ ਜੀ ਸੂਈ ਨੂੰ ਬਿਲਕੁਲ ਤੀਜਾ ਸੂਆ ਤੇ ਸਮਾਂ ਮਹੀਨਾ ਡੇਢ ਡੇਢ ਹੋ ਗਿਆ।
ਹਾਂਜੀ, ਮਗਰ ਕੱਟਾ। ਮਹੀਨਾ ਲਾ ਲਓ, ਡੇਢ ਮਹੀਨਾ ਲਾ ਲਓ, ਕੋਈ ਦੋ ਲਾ ਲੇ।
ਠੀਕ ਹੈ, 1.5 ਤੋਂ 2 ਕੁ ਮਹੀਨੇ ਦਾ ਸਮਾਂ ਦੋਸਤੋ ਤੁਸੀਂ ਮੰਨ ਸਕਦੇ ਹੋ।
ਹਾਂਜੀ ਹਾਂਜੀ।
ਕੱਟਾ ਮੇਲ ਥੱਲੇ ਕਾਫ ਆ ਤੇ ਮੱਝ ਤੁਸੀਂ ਵੇਖ ਸਕਦੇ ਹੋ ਬਿਲਕੁਲ ਬਲੈਕ ਮੱਝ ਆ, ਠੀਕ ਆ ਜੀ। ਪੂਛ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ ਐਂਡ ਤੱਕ ਵੀ, ਠੀਕ ਹੈ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਤੇ ਹੁਣ ਸੰਦੀਪ ਭਾਈ ਦੁੱਧ ਇਹਦੇ ਥੱਲੇ ਕਿੰਨਾ ਕੁ?
ਦੁੱਧ ਵੀਰ ਜੀ 9 ਕਿਲੋ ਆ।
9 ਕਿਲੋ।
8 ਮੰਨ ਕੇ ਆਪਾਂ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
8 ਵੈਸੇ ਖੁੱਲ੍ਹਾ ਡੁੱਲਾ ਹੋਊਗਾ ਵੀ ਕੋਈ ਭੈਣ ਭਰਾ ਵੀਰ ਕੋਈ ਵੀ ਆਨਲਾਈਨ ਸੌਦਾ ਵੀ ਕਰਦਾ, ਆਨਲਾਈਨ ਸੌਦਾ ਵੀ ਕਰਦਾ ਤੇ ਮਤਲਬ ਕਿ 8 ਦੀ ਗਰੰਟੀ ਵਾਲਾ ਕੰਮ ਹੀ ਆ ਜੀ।
ਹਾਂਜੀ ਹਾਂਜੀ, ਖੁੱਲ੍ਹਾ ਡੁੱਲਾ ਜੀ, ਖੁੱਲ੍ਹਾ ਡੁੱਲਾ। ਹਾਂਜੀ ਹਾਂਜੀ, ਗਰੰਟੀ ਵਾਲਾ ਕੰਮ ਹੈ ਜੀ।
ਠੀਕ ਹੈ ਭਰਾ। ਤੇ ਚਵਾਈ ਚੁਵਾਈ ਕਿਵੇਂ ਦੀ ਲੱਗੀ?
ਚਵਾਈ ਚੂਈ ਵੀਰ ਜੀ ਪੂਰੀ ਓਕੇ।
ਪੋਲੀ ਆ ਬਾਕੀ ਧਾਰ ਧੁਰ ਚੰਗੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਬਾਕੀ ਆਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਰਹੇ ਹੋ, ਠੀਕ ਆ, ਸੂਆ ਵੀਰ ਨੇ ਦੱਸਤਾ ਸੰਦੀਪ ਨੇ ਤਾਂ ਵੀ ਤੀਜਾ ਸੂਆ, 1.5 ਮਹੀਨਾ ਕੋਈ ਵੀਰ ਮੰਨ ਲਏ, ਕੋਈ 2 ਮੰਨ ਲਏ, ਆਪੋ ਆਪਣੀ ਸਮਝ ਆ, ਕਿਉਂਕਿ ਬੱਚਾ ਨਾਲ ਆ, ਪ੍ਰੂਫ ਨਾਲ ਆ। ਸਿੰਗ ਸੁੰਗ ਜਿਹੜੇ ਦੋਸਤੋ ਬਿਲਕੁਲ ਇੱਕ ਛੋਟੇ ਜਿਹੇ ਮੈਂ ਅੱਧੇ ਦੇ ਪੋਟੇ ਜਿਹੇ ਨੇ ਬਿਲਕੁਲ ਸਿੰਗ ਨਿਕਲੇ ਆ, ਤੇ ਕੋਈ ਵੀਰ ਆਪਦੀ ਜੱਜਮੈਂਟ ਕਰ ਸਕਦਾ, ਆਪਦੇ ਹਿਸਾਬ ਨਾਲ ਨਰਕ ਪਰਖ ਕਰ ਸਕਦੇ ਹੋ ਤੁਸੀਂ।
ਤੇ ਬਾਕੀ ਥਣ ਲੇਵਾ ਤੁਹਾਨੂੰ ਵਿਖਾ ਦਿੰਦੇ ਆਪਾਂ। ਸੰਦੀਪ ਭਾਈ, ਆਪਣੇ ਬਿਲਕੁਲ ਘਰ ਦੀ ਮੱਝ ਹੀ ਇਹ ਵੀ?
ਹਾਂਜੀ ਹਾਂਜੀ ਜੀ, ਬਿਲਕੁਲ ਕਰਦੇ ਜੀ, ਆਪਣਾ ਵਪਾਰ ਦਾ ਨਹੀਂ ਕੰਮ।
ਤੇ ਦੁੱਧ ਮਤਲਬ ਕਿ 10 10 9 10 ਇੱਥੇ ਕੀ ਚੱਲਦੀ ਰਹੀ ਹੈ ਹਜੇ ਤੱਕ?
ਇੱਥੇ ਕੀ ਚੱਲਦੀ ਆ, ਆਪਾਂ ਐਵੇਂ ਦੂਜਾ ਕੰਮ ਨਹੀਂ ਕਰਨਾ। 12 ਕਿਲੋ 13 ਕਿਲੋ ਜਿੰਨਾ ਕੁ ਦੁੱਧ ਦੇਗਾ ਉਹਨਾਂ ਕੁ ਦੱਸਣਾ।
ਤੇ ਦੋਨੋਂ ਟਾਈਮ ਬੱਚਾ ਛੱਡ ਕੇ ਪਸਮਾ ਹੁੰਦਾ ਨਾ ਜੀ?
ਨਹੀਂ ਨਹੀਂ, ਇਹ ਭਾਜੀ ਦੂਜਾ ਅਸੀਂ ਬਾਲਟੀ 'ਚ ਗਜਾਏ ਫਲ ਸਾਰੇ।
ਅੱਛਾ,
ਹਾਂਜੀ, ਇਹ ਬੱਚਾ ਬਾਲਟੀ 'ਚ ਪੀਓ, ਉੱਦਾਂ ਅੱਗੇ ਬੰਨੋਗੇ ਤੇ ਮਿਲੋਗੇ, ਉੱਦਾਂ ਨਹੀਂ।
ਮਤਲਬ ਅੱਗੇ ਬੰਨ ਕੇ ਥਾਪੀ ਦੇ ਇਤਨੇ।
ਹਾਂਜੀ ਜੀ, ਇੱਦਾਂ ਹੀ।
ਠੀਕ ਹੈ ਜੀ, ਠੀਕ ਹੈ। ਤੇ ਖੋਲ ਕੇ ਦਿਖਾਈਏ, ਦਿਖਾਈਏ ਵੀ ਖੋਲ ਕੇ ਵੀ।
ਉੱਦਾਂ ਬਾਲਟੀ 'ਚ ਅਸੀਂ ਗਜਾਏ।
ਸੋ ਮੱਝ ਜਿਹੜੀ ਦੋਸਤੋ ਚੰਗੀ ਆ, ਪਿੰਡਾ ਪੁੰਡਾ ਵੇਖੋਗੇ, ਸਰੀਰ ਬਣਤਰ ਢਾਂਚਾ ਵੇਖੋਗੇ ਤੇ ਭਾਰੇ ਵਜਨ ਵੱਟੇ ਵਾਲੀ ਆ, ਠੀਕ ਆ। ਤੇ ਕੋਈ ਵੀਰ ਇਹ ਨਾ ਸਮਝੇ ਵੀ ਛੋਟੀ ਜਿਹੀ ਮੱਝ ਆ, ਕੱਦ ਕਾਠੀ ਵੀ ਠੀਕ ਆ, ਪੂਰੀਆਂ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਇਸ ਦਾ ਕਾਊਂਟ ਕਰ ਸਕਦੇ ਹੋ। ਆਹ ਵੇਖੋ ਜੀ, ਐਨ ਐਨ ਤੋਂ ਪਿਆ ਲੰਮਾ। ਬਾਕੀ ਆਹ ਥਣ ਚੱਡਾ ਹੈ ਜੀ, ਸਕਿਨ ਵੀ ਜਿਹੜੀ ਦੋਸਤੋ ਬਿਲਕੁਲ ਪਤਲੀ ਆ, ਕੱਦ ਬੁੱਤ ਮੱਝ ਦਾ ਹੈਗਾ ਵੱਡਾ ਹੀ ਆ। ਬਾਕੀ ਪਿੱਠ ਪੁੱਠਾ ਤੁਸੀਂ ਵੇਖੋਗੇ ਚੜਾਈ ਦੇ ਵਿੱਚ ਵੀ ਪੂਰਾ। ਤੇ ਆਹ ਥਣ ਲੇਵਾ ਹੈ ਜੀ, ਆਹ ਕਰੋ ਚੈੱਕ। ਬਾਕੀ ਸੰਦੀਪ ਭਾਈ, ਧਾਰਾਂ ਸਾਰੀਆਂ ਬਰਾਬਰ, ਅਗਲੇ ਨਾਲ ਅਗਲੇ, ਪਿਛਲੇ ਨਾਲ ਪਿਛਲੇ।
ਬਿਲਕੁਲ ਜੀ ਬਿਲਕੁਲ। ਕੋਈ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਠੀਕ ਹੈ ਵੀਰੇ।
ਹਾਂਜੀ।
ਤੇ ਕਿੰਨਾ ਕੁ ਮੁੱਲ ਡਿਮਾਂਡ ਵੀਰੇ ਇਹਦੀ?
ਮੁੱਲ ਤੇ ਵੀਰ ਜੀ ਆਪਾਂ ਇਹਦਾ 64,000 ਕਰਦੇ ਹਾਂ, 62 ਦੀ ਦੇ ਦਾਂਗੇ।
ਹਾਂਜੀ, 62,000 ਦੀ।
ਹਾਂਜੀ, ਮਾਨ ਤਾਨ ਕਰਦਾ, ਉਹ ਚੋਂ ਮਾਨ ਤਾਨ ਕਰ ਦਾਂਗੇ ਥੋੜ੍ਹਾ ਬਹੁਤ।
ਠੀਕ, 62 ਦੇ ਵਿੱਚੋਂ।
ਹਾਂਜੀ, 62 ਦੇ ਵਿੱਚ।
ਠੀਕ ਹੈ ਵੀਰੇ। ਤੇ ਬਾਕੀ ਹੈ ਪਰਫੈਕਟ ਹਰ ਪਾਸਿਓਂ, ਹਨਾ?
ਬਿਲਕੁਲ ਜੀ ਬਿਲਕੁਲ।
ਠੀਕ ਹੈ। 8 ਕਿਲੋ ਦੀ ਚਵਾਈ ਤੁਸੀਂ ਜਿਹੜੀ ਮੰਨ ਕੇ ਦੋਸਤੋ ਸੌਦਾ ਕਰ ਸਕਦੇ ਹੋ ਵੀਰ ਸੰਦੀਪ ਦੇ ਨਾਲ। ਤੇ 65,000 ਵੈਸੇ ਡਿਮਾਂਡ ਆ ਤੇ 62,000 ਜਿਹੜਾ ਲੈਣ ਦੇਣ ਵਾਲਾ ਮੁੱਲ ਉਹ 62,000 ਆ। ਤੇ ਵੈਸੇ ਤੁਸੀਂ ਸੱਜਣਾ ਦੇ ਵਿੱਚ ਤੇ ਮੈਂ ਨਹੀਂ ਕਹੂੰਗਾ, ਕਿਉਂਕਿ 1.5 ਤੋਂ 2 ਮਹੀਨੇ ਉੱਚਾ ਮੰਨ ਕੇ ਜਿਹੜਾ ਬੱਚੇ ਵਾਲੀ ਇਹ ਮੱਝ ਦਾ ਸੌਦਾ ਕਰ ਸਕਦੇ ਹੋ। ਪਰ ਤੋਕੜਾਂ ਦੇ ਵਿੱਚ ਵੀ ਜੇਕਰ ਦੋਸਤੋ ਆਪਾਂ ਵੇਖਦੇ ਹਾਂ ਤੇ ਫਿਰ ਵੀ ਵਾਜਬ ਜਿਹਾ ਰੇਟ ਆ, ਕਿਉਂਕਿ ਵੱਡੀ ਮਹਿ ਆ ਤੇ 8 ਲੀਟਰ ਆ। ਬਾਕੀ ਹਰ ਇੱਕ ਦੀ ਆਪੋ ਆਪਣੀ ਸੇਵਾ, ਹੋ ਸਕਦਾ ਵੀ 9 ਲੀਟਰ ਜਾਂ ਲੀਟਰ ਖੰਡ ਵੱਧ ਵੀ ਸਕਦਾ ਪਸ਼ੂ। ਤੇ ਠੀਕ ਆ ਸੰਦੀਪ ਭਾਈ, ਆ ਜਾਓ ਅੱਗੇ। ਇੱਕ ਦੋਸਤੋ ਝੋਟੀ ਆ, ਠੀਕ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਮਰ ਇਹਦੀ ਕਿੰਨੀ ਵੀਰ ਝੋਟੀ ਦੀ?
ਇਹਦੀ ਵੀਰ ਜੀ 2 ਸਾਲ।
2 ਸਾਲ ਪੂਰੀ ਆ।
ਹਾਂਜੀ ਹਾਂਜੀ, ਖੀਰੀ ਲਾ ਲਓ ਤੁਸੀਂ।
ਖੀਰੀ ਹੈ ਵੀਰ ਇਹ? ਖੀਰੀ ਹੋਵੇਗੀ।
ਠੀਕ ਹੈ।
ਦੋਂਦੀ ਹੈ ਜੀ।
ਦੋਂਦੀ 2.5 ਸਾਲ ਫਿਰ ਹੋ ਗਈ ਨਾ, ਕੋਈ 2.5 ਸਾਲ ਆਪਾਂ ਕਹਿ ਕੇ ਹਨਾ, 2.5 ਸਾਲ ਜਿਹੜੀ ਆ ਵੀਰੋ, 2.5 ਸਾਲ ਉਮਰ ਹੈਗੀ ਆ, ਠੀਕ ਆ।
ਆਹ ਦੰਦ ਦੁੰਦ ਦੇਖੇ ਨਹੀਂ ਜੀ। ਹਾਂਜੀ, 2.5 ਸਾਲ ਮੰਨ ਕੇ ਚਲੋ। ਹਾਂਜੀ,
ਤੇ ਕੁੰਡੀ ਜੂਰਾ ਬਿਲਕੁਲ ਵੇਖੋ, ਸਿੰਗੀ ਸੁੰਗੀ ਬੜੀ ਛੋਟੀ ਜੀ ਆ, ਸ਼ਕੀਨੀ ਸ਼ਕੂਨੀ ਪੂਰੀ ਆ।
ਬਿਲਕੁਲ ਜੀ। ਇਹ ਸੁਲਤਾਨ ਬੁੱਲ ਦੀ ਧੀ ਹੈ ਜੀ, 77 87 ਦੀ।
ਇਹ ਆਪ ਖੁਦ 77 87 ਸੁਲਤਾਨਪੁਰ ਦੀ, ਠੀਕ ਆ।
ਹਾਂਜੀ, ਸੁਲਤਾਨ ਬੁੱਲ। ਹਾਂਜੀ,
ਤੇ ਅੱਗੇ AI ਹੋਈ ਹੈ ਵੀਰੇ ਨੂੰ?
ਇਹ ਆਈ ਹੋਈ ਆ ਜੀ, ਜੋਧੇ ਬੁੱਲ ਤੋਂ ਹੋਈ ਆ ਜੀ।
ਕਿਹੜਾ ਸੀਮਨ ਦੀ? ਜੋਧਾ ਬੁੱਲ, ਜੋਧੇ ਸੀਮਨ ਤੋਂ, ਜੋਧੇ ਬੁੱਲ ਦੇ ਸੀਮਨ ਤੋਂ।
ਹਾਂਜੀ ਹਾਂਜੀ ਹਾਂਜੀ, ਆ ਸੀਮਨ ਸਟਰਾ ਵੀ ਆਪਣੇ ਕੋਲ ਹੈ।
ਉਹ ਸੀਮਨ ਸਟਰਾਈ ਉਹਦੇ ਹਨਾ, ਡਾਇਰੈਕਟ ਤੇ ਨਹੀਂ ਹੋਈ ਕ੍ਰੋਸਿੰਗ, ਸੀਮਨ ਹੀ ਨਾ, ਸੀਮਨ ਹੀ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਸੀਮਨ ਤੋਂ, ਸੀਮਨ ਤੋਂ।
ਵਿਖਾਈਏ ਮਾੜਾ ਜਿਹਾ ਵੀਰ ਸਟਰਾ।
ਹਾਂਜੀ,
ਆ ਭਰਾਵੋ, ਆ ਕਰਿਓ ਚੈੱਕ ਮਾੜਾ ਜਿਹਾ। ਆਹ ਦੇਖੋ ਜੀ, ਮੈਂ ਤੁਹਾਨੂੰ ਥੋੜਾ ਜਿਹਾ ਨਜ਼ਦੀਕ ਤੋਂ ਦਿਖਾ ਦਿੰਦਾ। ਆਹ ਦੇਖੋ ਜੀ, ਠੀਕ ਹੈ ਜੀ। ਤੇ ਆਹ ਸੀਮਨ ਤੋਂ ਜਿਹੜੀ ਦੋਸਤੋ ਇਹ ਅੱਗੇ ਗੱਭਣ ਹੈਗੀ ਆ। ਤੇ ਫਿਲਹਾਲ ਹਜੇ ਆਪਾਂ ਇਹ ਕਹਿ ਸਕਦੇ ਹਾਂ ਵੀ ਚਲੋ ਵੈਰੀਫਾਈ ਤੇ ਨਹੀਂ ਹੁੰਦੀ, ਚੈੱਕ ਦੇ ਵਿੱਚ ਨਹੀਂ ਆਉਂਦੀ ਹੈਗੀ। ਸਮਾਂ ਸੰਦੀਪ ਭਾਈ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਜੀ ਲਗਭਗ 1 ਮਹੀਨਾ 10 ਦਿਨ ਹੋ ਗਏ ਹੁਣ।
1 ਮਹੀਨਾ 10 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਅੱਗੋਂ ਅਗਲੀ ਕਿਸਮਤ ਹੈ ਜੀ।
ਬਿਲਕੁਲ ਬਿਲਕੁਲ, 1 ਮਹੀਨਾ 10 ਦਿਨ ਸਮਾਂ ਹੋ ਗਿਆ ਵੀਰੋ, ਕਿਉਂਕਿ 1.5 ਕੁ ਮੰਥ ਦੇ ਨੇੜੇ ਤੇੜੇ ਜਿਹੜਾ ਸਮਾਂ ਹੋ ਗਿਆ, ਠੀਕ ਆ।
ਹਾਂਜੀ,
ਤੇ ਆਹ ਝੋਟੀ ਹੈ ਬਿਲਕੁਲ, ਪਿੱਛੋਂ ਮੈਂ ਤੁਹਾਨੂੰ ਦਿਖਾ ਦਿੰਦਾ, ਥਣੀਆਂ ਥੁਣੀਆਂ ਝੋਲੀ ਝਾਲੀ ਦਿਖਾ ਦਿੰਦਾ ਇੱਕ ਵਾਰੀ।
ਠੰਡੀ ਬੜੀ ਹੈ, ਜਿੱਦਾਂ ਵਾ ਇੱਦਾਂ ਬੱਚਾ ਆ ਕੇ ਥੱਲੇ ਬਹਿ ਜੇ।
ਹਾਂ, ਆਹ ਕਰੋ ਚੈੱਕ ਬਾਈ ਸੰਦੀਪ ਬਾਈ ਨੂੰ ਕੀ ਮੜਾ ਇਹਨੂੰ ਐਨ ਐਨ।
ਹਾਂ,
ਬਾਕੀ ਥਣ ਥੁਣ ਦੋਸਤੋ ਬੜਾ ਮੋਟਾ ਤੇ ਲੰਬਾਈ ਦੇ ਵਿੱਚ ਥਣ ਥੁਣ ਪੂਰਾ, ਠੀਕ ਆ।
ਲੰਮਾ ਹੀ ਪੂਰਾ।
ਉਮੀਦ ਆਪਾਂ ਨੂੰ ਇਹੋ ਜਿਹੇ ਥਣ ਤੋਂ ਹੀ ਹੁੰਦੀ ਹੈ ਵੀ ਜਦੋਂ ਪਹਿਲਣ ਝੋਟੀ ਇਹ ਸੂਈ ਤੇ ਬਿਲਕੁਲ ਮੁੱਠੀ ਵਾਲਾ ਥਣ ਹੈ ਜੀ।
ਬਰੀਡਿੰਗ ਲਈ ਵਧੀਆ ਜੀ ਪੂਰੀ, ਬਰੀਡਿੰਗ ਕਰਾਉਣ ਵਾਲੀ ਹੈ।
ਹਾਂਜੀ,
ਬਰੀਡਿੰਗ ਲਈ, ਬਰੀਡਿੰਗ ਤਿਆਰ ਕਰ ਲਈ ਜੀ ਪੂਰੀ ਵਧੀਆ।
ਬਿਲਕੁਲ ਬਿਲਕੁਲ ਜੀ।
ਹਾਂਜੀ
ਅੱਗੇ ਚਲੋ ਆਪ ਵੀ ਚੰਗੇ ਸੀਮਨ ਦੀ ਆ ਵੀਰ ਸੰਦੀਪ ਸਿੰਘ, ਤੇ ਅੱਗੇ ਸੀਮਨ ਫਿਰ ਇਹਨੂੰ ਚੰਗਾ ਰੱਖਿਆ ਗਿਆ।
ਹਾਂਜੀ ਹਾਂਜੀ ਹਾਂਜੀ,
ਤੇ ਜੇਕਰ ਗੱਭਣ ਰਹਿ ਜਾਂਦੀ ਅਗਲੇ ਬੰਦੇ ਦਾ ਜਿਹੜਾ ਲੈ ਕੇ ਜਾਊਗਾ ਉਹਦਾ ਲੱਕ ਚੰਗਾ ਲੱਕ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਚੰਗੀ ਸਾਂਭ ਵਾਲਾ ਕੋਈ ਬੰਦਾ ਖੜੇ, ਚਲੋ ਵਧੀਆ ਗੱਲ ਹੈ।
ਬਿਲਕੁਲ ਬਿਲਕੁਲ। ਤੇ ਇਹਦਾ ਮੁੱਲ ਲੈਣ ਦੇਣ ਫਿਰ
ਮੁੱਲ ਵੀਰ ਜੀ ਇਹਦਾ 36,000।
36,000, ਵਿੱਚੋਂ ਕੋਈ ਲੈਸ ਲੂਸ?
ਹਾਂਜੀ, ਥੋੜ੍ਹਾ ਬਹੁਤਾ ਮਾਨ ਤਾਨ ਕਰ ਦਾਂਗੇ।
ਮੌਕੇ ਦੀ ਗੇਮ ਹੈ ਜੀ।
ਹਾਂਜੀ ਹਾਂਜੀ।
ਚਲੋ ਠੀਕ ਆ, ਖੋਲ ਕੇ ਦਿਖਾ ਦਿਓ ਵੀ। ਕੱਦ ਬੁੱਤ ਜਿਹੜਾ ਦੋਸਤੋ ਝੋਟੀ ਦਾ ਠੀਕ ਆ, 2.5 ਸਾਲ ਦੀ ਜੇਕਰ ਆਪਾਂ ਉਮਰ ਦੇ ਹਿਸਾਬ ਨਾਲ ਦੇਖੀਏ ਤੇ ਕੱਦ ਪੂਰਾ ਠੀਕ ਆ, ਕਿਸੇ ਪਾਸੇ ਖੁੰਝੀ ਨਹੀਂ ਹੈਗੀ ਵੀ ਕੋਈ ਕੱਦ ਕਾਠ ਦੀ ਕੋਈ ਘਾਟ ਜਾਂ ਸਾਂਭ ਸੰਭਾਲ ਦੀ ਘਾਟ ਰਹੀ ਹੈ। ਫਿਲਹਾਲ ਅੱਗੇ ਜਿਹੜਾ ਵੀ ਹੱਥ ਹੁੱਥ ਚੰਗਾ ਫੇਰ ਲੂਗਾ, ਮਾਰ ਲੂ ਚੰਗਾ ਹੱਥ, ਸੇਵਾ ਸੂਵਾ ਕਰ ਲੂਗਾ ਤੇ ਵੱਡੀ ਝੋਟੀ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ, ਠੀਕ ਹੈ। ਲਓ ਵੀ ਲਓ ਵੀ ਭਰਾਵੋ, ਠੀਕ ਆ, ਠੀਕ ਆ। ਸੰਦੀਪ ਭਾਈ, ਇਹ 36,000 ਦੀ ਕਿਹਾ ਫਿਰ?
ਹਾਂਜੀ, 36,000।
36,000 ਦੀ, ਠੀਕ ਆ। ਝੋਟੀ ਚੰਗੀ ਹੈ ਵੀਰੋ, ਮੱਝ ਵੀ ਦਿਖਾਈ ਸੀ ਤੁਹਾਨੂੰ, ਝੋਟੀ ਦਿਖਾ ਦੀ ਆ। ਸੰਪਰਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰ ਦਈਏ ਜੀ।
ਮੋਬਾਇਲ ਨੰਬਰ ਜੀ ਆਪਣਾ 93756 3006।
ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।